ਚੰਡੀਗੜ੍ਹ ਨੂੰ ਹੁਣ ਜਲਦ ਹੀ ਪਹਿਲਾ ਫਲਾਈਓਵਰ ਮਿਲਣ ਜਾ ਰਿਹਾ ਹੈ ਤੇ ਟ੍ਰੈਫਿਕ ਜਾਮ ਤੋਂ ਨਿਜਾਤ ਵੀ ਹੁਣ ਮਿਲਣ ਵਾਲੀ ਹੈ, ਕਿਉਂਕਿ ਕੇਂਦਰ ਵੱਲੋਂ ਹੁਣ ਦੋ ਸੌ ਕਰੋੜ ਦਾ ਬਜਟ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਹਾਲੇ ਟ੍ਰਿਬਿਊਨ ਚੌਕ ਤੋਂ ਜਿਹੜਾ ਫਲਾਈਓਵਰ ਬਣਨਾ ਸੀ, ਉਹਦੀ ਹਰੀ ਝੰਡੀ ਅ, ਮਿਲ ਚੁੱਕੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਟ੍ਰਿਬਿਊਨ ਚੌਕ ਮੌਜੂਦ ਹੈ। ਥੋੜਾ ਜਿਹਾ ਸਮਝਾ ਦਈਏ ਕਿ ਪਹਿਲਾਂ ਸਾਡੇ ਛੇ ਪੁਆਇੰਟ ਪੰਜ ਕਿਲੋਮੀਟਰ ਦਾ ਇੱਕ ਅ, ਜਿਹੜਾ ਫਲਾਈਓਵਰ ਹੈ, ਉਹ ਬਣਨ ਦੀ ਗੱਲ ਕੀਤੀ ਗਈ ਸੀ, ਲੇਕਿਨ ਬਜਟ ਜ਼ਿਆਦਾ ਹੋਣ ਕਰਕੇ ਹੁਣ ਇੱਕ ਪੁਆਇੰਟ ਛੇ ਕਿਲੋਮੀਟਰ ਦੀ ਲੰਬਾਈ ਦਾ ਇਹ ਫਲਾਈਓਵਰ ਬਣੂਗਾ। ਤੁਹਾਨੂੰ ਦੱਸ ਦਈਏ ਕਿ ਇਹ ਸਭ ਤੋਂ ਜ਼ਿਆਦਾ ਬਿਜ਼ੀ ਟ੍ਰਿਬਿਊਨ ਦੀ ਅਸੀਂ ਗੱਲ ਕਰ ਲਈਏ, ਟ੍ਰਿਬਿਊਨ ਚੌਕ ਹੈ, ਜਿੱਥੇ ਕਰੀਬ ਇੱਕ ਲੱਖ ਤੋਂ ਵੀ ਜ਼ਿਆਦਾ ਜਿਹੜੇ ਵਾਹਨ ਹੈ ਉਹ ਇੱਥੋਂ ਗੁਜ਼ਰਦੇ ਨੇ। ਜ਼ਿਆਦਾਤਰ ਬਾਹਰ ਦੇ ਜਿਹੜੇ ਪੈਸੇਂਜਰ ਨੇ, ਉਹਨਾਂ ਵੱਲੋਂ ਅ, ਸ਼ਾਮਿਲ ਨੇ, ਯੂਨਿਟ ਸ਼ਾਮਿਲ ਨੇ। ਲੇਕਿਨ ਹੁਣ ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਫਲਾਈਓਵਰ ਦਾ ਐਸਟੀਮੇਟ ਲਾਇਆ ਸੀਗਾ, ਉਹ ਇੱਕ ਸੌ ਸੈਂਤੀ ਕਰੋੜ ਦਾ ਸੀਗਾ, ਲੇਕਿਨ ਹੁਣ ਉਹ ਵੱਧ ਕੇ ਦੋ ਸੌ ਕਰੋੜ ਹੋ ਚੁੱਕਿਆ ਹੈ। ਹਾਲਾਂਕਿ ਹੁਣ ਟ੍ਰੈਫਿਕ ਤੋਂ ਜ਼ਰੂਰ ਨਿਜਾਤ ਮਿਲੇਗੀ, ਕਿਉਂਕਿ ਇਸ ਨੂੰ ਹੁਣ ਅ, ਜਿਹੜੇ ਬਜਟ ਨੂੰ ਹਰੀ ਝੰਡੀ ਮਿਲ ਚੁੱਕੀ ਹੈ ਔਰ ਜਲਦ ਹੀ ਅ, ਇਹਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋਏਗਾ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਬੀਤੇ ਦਿਨਾਂ ਜਿਹੜੇ ਅ, ਰਾਜਮਾਰਗ ਜਿਹੜੇ ਮਿਨਿਸਟਰੀ ਹੈ ਤੇ ਜਿਹੜੇ ਚੰਡੀਗੜ੍ਹ ਪ੍ਰਸ਼ਾਸਨ ਅ, ਦੇ ਅਫਸਰਾਂ ਦੀ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਇਸ ਨੂੰ ਹੁਣ ਅ, ਮਨਜ਼ੂਰੀ ਮਿਲ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਵੀ ਇਹ ਫੈਸਲਾ ਗਿਆ ਸੀਗਾ, ਕਿਉਂਕਿ ਅ, ਜਿਹੜੇ ਦਰਖਤ ਨੇ ਉਹਨਾਂ ਦੀ ਕਟਾਈ ਨੂੰ ਲੈ ਕੇ ਵੀ ਇਹ ਗੱਲ ਚੁੱਕੀ ਸੀ, ਲੇਕਿਨ ਉਹਨਾਂ ਵੱਲੋਂ ਵੀ ਹੁਣ ਅ, ਹਰੀ ਝੰਡੀ ਦੇ ਦਿੱਤੀ ਗਈ ਹੈ, ਜਿਸ ਕਰਕੇ ਇਹ ਇਹ ਹੁਣ ਅ, ਸ਼ੁਰੂਆਤ ਜਿਹੜੀ ਹੈ ਉਹ ਫਲਾਈਓਵਰ ਦੀ, ਚੰਡੀਗੜ੍ਹ ਦਾ ਪਹਿਲਾ ਫਲਾਈਓਵਰ ਹੈ ਔਰ ਇਹਦਾ ਜਿਹੜਾ ਸਮਾਂ ਦਿੱਤਾ ਗਿਆ, ਸੋਲਾਂ ਤੋਂ ਅਠਾਰਾਂ ਮਹੀਨੇ ਦੇ ਅੰਦਰ ਇਹ ਪੂਰਾ ਕਰਨਾ ਹੋਵੇਗਾ। ਔਰ ਤੁਹਾਨੂੰ ਦੱਸ ਦਈਏ ਕਿ ਫਲਾਈਓਵਰ ਕਿੱਥੋਂ ਡਿਜ਼ਾਈਨ ਕੀਤਾ ਜਾ ਰਿਹਾ ਹੈ। ਸੈਕਟਰ ਬੱਤੀ ਗਵਰਨਮੈਂਟ ਮੈਡੀਕਲ ਜਿਹੜਾ ਕਾਲਜ ਹੈ, ਹਸਪਤਾਲ ਹੈ, ਉਹਦੇ ਚੌਂਕ ਤੋਂ ਸ਼ੁਰੂ ਹੋ ਕੇ ਟ੍ਰਿਬਿਊਨ ਦੇ ਉੱਪਰੋਂ ਹੋ ਕੇ ਇਹ ਹੱਲੂ ਮਾਜਰਾ ਚੌਂਕ ਦੇ ਬਿਲਕੁਲ ਪਹਿਲਾਂ ਜਿਹੜਾ ਰੇਲਵੇ ਬ੍ਰਿਜ ਹੈ, ਉੱਥੇ ਤੱਕ ਇਹ ਆ ਜਿਹੜਾ ਫਲਾਈਓਵਰ ਹੈ ਉਹ ਬਣਨਾ ਹੈ, ਕਿਉਂਕਿ ਜਿਹੜੀ ਪੀਕ ਆਵਰਸ ਦੇ ਵਿੱਚ ਜਾਂ ਮਾਰਨਿੰਗ ਟਾਈਮ ਦੀ ਅਸੀਂ ਗੱਲ ਕਰ ਲਈਏ, ਕਾਫੀ ਰਸ਼ ਹੁੰਦਾ ਹੈ। ਸਵੇਰ ਦੇ ਸਮੇਂ ਜਾਂ ਈਵਨਿੰਗ ਦਾ ਜਿਹੜਾ ਟਾਈਮ ਹੁੰਦਾ ਹੈ, ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਕਿਉਂਕਿ ਜਿੰਨੇ ਵੀ ਜਿਹੜੇ ਲੋਕ ਨੇ ਜਿਹੜੇ ਵਾਇਆ ਜੀਰਕਪੁਰ, ਬਲਟਾਨਾ, ਪੰਚਕੂਲਾ ਇੱਥੋਂ ਆਉਂਦੇ ਆ, ਇਹ ਪੂਰਾ ਰੋਡ ਜਿਹੜਾ ਹੈ ਉਹ ਜਾਮ ਹੁੰਦਾ ਹੈ। ਵਾਇਆ ਟ੍ਰਿਬਿਊਨ ਚੌਕ ਤੋਂ ਲੈ ਕੇ ਸਿੱਧਾ ਹੱਲੂ ਮਾਜਰਾ ਤੱਕ, ਹੱਲੂ ਮਾਜਰਾ ਤੋਂ ਪੰਚਕੂਲਾ ਤੋਂ ਪੂਰਾ ਇਹ ਰਾਉਂਡ ਅਬਾਊਟ ਜਿਹੜਾ ਹੈ ਪੂਰਾ ਭਰਿਆ ਹੁੰਦਾ ਹੈ, ਟ੍ਰੈਫਿਕ ਬਹੁਤ ਜਾਮ ਹੁੰਦੀ ਹੈ ਔਰ ਇੱਥੋਂ ਸ਼ੁਰੂਆਤ ਹੋ ਕੇ ਪੂਰਾ ਜਿਹੜਾ ਰੋਡ ਹੈ ਸਵੇਰੇ ਸ਼ਾਮ ਪੂਰਾ ਰਸ਼ ਹੁੰਦਾ ਹੈ। ਲੇਕਿਨ ਹੁਣ ਜ਼ਰੂਰ ਨਿਜਾਤ ਮਿਲੂਗੀ ਔਰ ਜਲਦ ਹੀ ਫਲਾਈਓਵਰ ਜਿਹੜਾ ਚੰਡੀਗੜ੍ਹ 'ਚ ਪਹਿਲਾ ਫਲਾਈਓਵਰ ਬਣਨ ਜਾ ਰਿਹਾ, ਜਿਸ ਨੂੰ ਲੈ ਕੇ ਟ੍ਰੈਫਿਕ ਦੀ ਸਮੱਸਿਆ ਨੂੰ ਵੇਖਦੇ ਹੋਏ ਹੋਰ ਵੀ ਚੀਜ਼ਾਂ ਦਾ ਜਿਹੜਾ ਨਿਜਾਤ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਕਹਿ ਸਕਦੇ ਹਾਂ ਜਲਦ ਹੀ ਇਹਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋਏਗਾ। ਚੰਡੀਗੜ੍ਹ ਤੋਂ ਕੈਮਰਾਮੈਨ ਰਜਿੰਦਰ ਕੁਮਾਰ ਨਾਲ ਮਨੋਜ ਰਾਠੀ, news18 Punjab.